ਸਵਾਗਤ ਆ ਕਿਸਾਨ ਵੀਰੋ ਤੁਹਾਡਾ ਤੁਹਾਡੇ ਆਪਣੇ YouTube channel Mann Dairy Farm Barnala ਦੇ ਉੱਪਰ। ਜਿਹੜੇ ਭਰਾ ਵੀਡੀਓ ਨੂੰ Facebook ਤੇ ਦੇਖ ਰਹੇ ਆ, ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਜਿਹੜੇ ਭਰਾ YouTube ਤੇ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਹੀ ਚੰਗਾ ਨਗੀਨਾ ਲੈ ਕੇ ਆਏ ਆ। ਹਜੇ ਮੰਨ ਕੇ ਚਲੋ ਇੱਕ ਹਫਤਾ ਵੈੜ ਦਾ ਬਾਕੀ ਆ ਤੇ ਅਡਰ ਕੁਆਲਿਟੀ ਤੁਸੀਂ ਇੱਥੋਂ ਦੂਰ ਤੋਂ ਦੇਖ ਸਕਦੇ ਹੋ। ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਫੁੱਟ ਫੁੱਟ ਦੇ ਗੈਪ ਤੇ ਲੱਗੇ ਹੋਏ ਆ ਤੇ ਅਡਰ ਕੁਆਲਿਟੀ ਬਹੁਤ ਹੀ ਸਾਫ਼ ਆ ਵੈੜ ਦੀ। ਰੋਕ ਲਾ, ਖੜਾ ਲਾ ਇੱਥੇ। ਬਾਕੀ ਲੰਬਾਈ ਲੰਬੂਈ ਵੈੜ ਦੀ ਸਾਰੀ ਚੈੱਕ ਕਰ ਸਕਦੇ ਹੋ, ਰੰਗ ਕੁਆਲਿਟੀ ਸਾਰੀ ਇੱਕ ਨੰਬਰ ਆ। ਕੋਈ ਬਿਮਾਰੀ ਦਾ ਦਾਗ ਦੂਗ ਨਹੀਂਗਾ। ਇੱਧਰ ਦੀ ਮੋੜ ਲਾ। ਕੋਈ ਬਿਮਾਰੀ ਦਾ ਦਾਗ ਨਹੀਂ ਹੈਗਾ ਜੀ, ਸਾਫ ਸੁਥਰੀ ਆ ਤੇ ਹਜੇ ਇੱਕ ਹਫਤਾ ਬਾਕੀ ਆ ਵੈੜ ਦਾ। ਤੇ ਬਣਨ ਵਾਲੀ ਤੁਹਾਨੂੰ ਤੁਸੀਂ ਆਪ ਹੀ ਦੇਖ ਲਓ ਵੀ ਨੇਰੀਆਂ ਠਾ ਦੂ ਇਸ ਵਾਰ। ਰੇਟ ਬਾਈ 1.5 ਲੱਖ ਰੁਪਈਆ ਗਾ, 1,40,000 ਦੀ ਵਹਿੜੀ ਦੇਣੀ ਆ। ਤੇ ਇੱਕ ਵਾਰੀ ਮੋਟੀ ਮੋਟੀ ਨਿਗਾਹ ਮਾਰ ਲਓ, ਮੂਹਰਲਾ ਥਣਾਂ ਦਾ ਗੈਪ ਫੁੱਟ ਫੁੱਟ ਤੇ ਸੰਨ ਪਿਆ ਗਾ, ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵੇਂ ਥਣ ਆ ਪੂਰੇ। 40 ਕਿਲੋ ਦੁੱਧ ਦੀ ਉਮੀਦ ਆ ਇਸ ਵਾਰ ਦੀ। ਇੱਧਰ ਕੱਚੇ ਤੇ ਲੈ ਚੱਲ। ਤੇ ਬਾਕੀ ਤੋਰਾ ਤੂਰਾ ਚੈੱਕ ਕਰ ਲਓ, ਘੋੜੀ ਵਰਗੀ ਆ ਜਮਾ, ਕੋਈ ਤੁਰਨ ਫਿਰਨ ਨੂੰ ਕੋਈ ਲੰਗ ਨਹੀਂ ਛੰਗ ਨਹੀਂ ਹੈਗਾ। ਜੇ ਕਿਸੇ ਭਰਾ ਨੂੰ ਵੈੜ ਪਸੰਦ ਆਉਂਦੀ ਆ ਤਾਂ ਸਾਡੇ ਨਾਲ ਕੰਟੈਕਟ ਕਰਕੇ 95922, ਰੋਕ ਲੈ ਇੱਥੇ, ਕੰਟੈਕਟ ਕਰਕੇ ਵੈੜ ਤੁਸੀਂ ਖਰੀਦ ਸਕਦੇ ਹੋ। ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ, ਫੋਨ ਨੰਬਰ 9592274571। ਬਾਕੀ ਪਿੱਠ ਪੁੜਾ ਚੈੱਕ ਕਰ ਸਕਦੇ ਹੋ ਤੁਸੀਂ। ਐ ਮੰਨ ਲਓ ਆਹ ਚੀਜ਼ਾਂ ਪੂਰੀਆਂ ਦੋ ਦੋ ਗਿੱਠ ਦਾ ਗੈਪ ਆ ਆਹ ਚੀਜ਼ਾਂ ਦੇ ਵਿੱਚ, ਕੋਈ ਪਿੱਠ ਪੁੜੇ ਦੇ ਵਿੱਚ ਐ ਨਹੀਂ ਹੈਗਾ ਕੋਈ। ਪੂਰਾ ਪੁੱਠਾ ਪਾਠਾ ਮਜ਼ਬੂਤ ਆ ਵੈੜ ਦਾ, ਢੂਈ ਸਿੱਧੀ ਆ ਬਿਲਕੁਲ, ਦੇਖ ਸਕਦੇ ਹੋ ਖੜੀ ਦੀ ਤੁਸੀਂ। ਫੇਸ ਕੁਆਲਿਟੀ ਇੱਕ ਵਾਰੀ ਦੂਰ ਨੇੜ ਤੋਂ ਚੈੱਕ ਕਰ ਲਓ। ਬਾਕੀ ਸ਼ਾਈਨਿੰਗ ਸ਼ੂਨਿੰਗ ਬਹੁਤ ਸੋਹਣੀ ਆ ਤੇ ਇੱਕ ਵਾਰੀ ਅਡਰ ਕੁਆਲਿਟੀ ਥੱਲਿਓਂ ਦੇਖ ਸਕਦੇ ਹੋ। ਖੁੱਚਾਂ ਤੋਂ ਉੱਪਰ ਉੱਪਰ ਹੀ ਅਡਰ ਆ ਸਾਰਾ, ਕੋਈ ਇਹ ਨਹੀਂ ਵੀ ਥੱਲੇ ਲਮਕਣਾ ਅਡਰ ਆ, ਸਟਿਚ ਅਡਰ ਦੀ ਆ ਬਿਲਕੁਲ। ਤੇ ਬਾਕੀ ਜੇ ਕਿਸੇ ਭਰਾ ਨੂੰ ਕੋਈ ਪਸੰਦ ਆਉਂਦੀ ਆ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਰੇਟ ਵੀਡੀਓ ਦੇ ਵਿੱਚ ਕਰਤਾ, ਸਾਰੇ ਭਰਾਵਾਂ ਦੇ ਕਮੈਂਟ ਆਉਂਦੇ ਹੁੰਦੇ ਆ ਵੀ ਵੀਡੀਓ ਦੇ ਵਿੱਚ ਰੇਟ ਕਰਿਆ ਕਰੋ। ਰੇਟ ਡੇਢ ਆ ਬਾਈ, 1,40,000 ਦੀ ਵਹਿੜੀ ਦੇਣੀ ਆ। ਤੁਸੀਂ ਵੀ ਵੀਡੀਓ ਦੇਖਦੇ ਹੋ, ਇਹੋ ਜਿਹੀਆਂ ਵਹਿੜਾਂ ਦਾ ਸਵਾ ਦੋ ਦੋ ਵੀ ਵੀਡੀਓ ਦੇ ਵਿੱਚ ਲੋਕ ਮੰਗੀ ਜਾਂਦੇ ਆ। ਜਾਇਜ਼ ਰੇਟ ਆ ਬਿਲਕੁਲ ਬਾਈ। ਤੁਹਾਨੂੰ ਵੀ ਪਤਾ 35 ਤੋਂ 40 ਕਿਲੋ ਵਾਲੀ ਵਹਿੜ ਕਿੰਨੇ ਰੁਪਈਆਂ ਦੀ ਆਉਂਦੀ ਆ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਜੀ ਵੀਡੀਓ ਦੇਖਣ ਲਈ। ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।